ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਆਪ ਸਭ ਸੰਗਤਾਂ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬੇਨਤੀ ਆ, ਵੀਡੀਓ ਲਾਸਟ ਤੱਕ ਵੇਖਿਓ। ਜਿਹੜਾ ਇੱਕ ਸਾਡਾ ਵੀਰ ਹਰਜਿੰਦਰ ਸਿੰਘ, ਉਹਦਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਮੁੱਦਾ ਬਹੁਤ ਗਰਮਾਇਆ ਵਾ ਵੀ ਕਿਵੇਂ ਗੱਡੀ ਦੇ ਵਿੱਚ, ਉਹਦੇ ਟਰੱਕ ਦੇ ਵਿੱਚ ਇੱਕ ਗੱਡੀ ਆ ਕੇ ਵੱਜੀ ਤੇ ਤਿੰਨ ਜਣੇ ਨਾਲ ਹੀ ਡੈਥ ਹੋ ਗਈ। ਬੇਨਤੀ ਆ, ਵੀਡੀਓ ਨੂੰ ਲਾਸਟ ਤੱਕ ਵੇਖਿਓ, ਆਪਾਂ ਵਿਚਾਰ ਕਰਾਂਗੇ ਕਿਹੜਾ ਸਹੀ ਤੇ ਕਿਹੜਾ ਗਲਤ ਆ। ਜਿਹੜਾ ਵੀਰ ਸਾਡਾ ਹਰਜਿੰਦਰ ਸਿੰਘ, ਉਹਦੀ ਉਮਰ 27-28 ਸਾਲ ਆ। ਉਹ ਵੀਰ ਡੌਂਕੀ ਲਾ ਕੇ ਮੈਕਸੀਕੋ ਬਾਰਡਰ ਟੱਪ ਕੇ ਤੇ ਡੌਂਕੀ ਲਾ ਕੇ 2018 ਦੇ ਵਿੱਚ ਉਹ ਸਾਡਾ ਵੀਰ ਅਮਰੀਕਾ ਗਿਆ ਸੀ। ਉੱਥੇ ਜਾ ਕੇ ਪਹਿਲਾਂ ਉਹਨੇ ਹੋਰ ਵੀ ਕੋਈ ਨੌਕਰੀ ਕੀਤੀ। ਕਾਫੀ ਧੱਕੇ ਖਾਣ ਤੋਂ ਬਾਅਦ ਆਖਿਰਕਾਰ ਉਹਨੂੰ ਪਿੱਛੇ ਜੇ ਟਰੱਕ ਚਲਾਉਣ ਦੀ ਨੌਕਰੀ ਮਿਲੀ, ਟਰੱਕ ਡਰਾਈਵਰ ਬਣਿਆ। ਹੁਣ ਜੋ ਹੁਣ ਗੱਲ ਹੋਈ ਆ ਵੀ ਉਹ ਵੀਰ ਯੂ ਟਰਨ ਲੈ ਰਿਹਾ ਸੀਗਾ, ਯੂ ਟਰਨ ਉੱਥੇ ਨਹੀਂ ਸੀ ਹੈਗਾ। ਈਵਨ ਬੋਰਡ ਵੀ ਲੱਗਾ ਸੀ ਵੀ ਇੱਥੋਂ ਯੂ ਟਰਨ ਲੈਣਾ ਮਨਾ ਵਾ। ਉੱਥੋਂ ਯੂ ਟਰਨ ਲੈ ਸਕਦੀਆਂ ਸੀ ਕੇਵਲ ਐਂਬੂਲੈਂਸ, ਕੋਈ ਪੁਲਿਸ ਦੀ ਗੱਡੀ ਜਾਂ ਕੋਈ ਹੋਰ ਛੋਟੀਆਂ-ਮੋਟੀਆਂ ਗੱਡੀਆਂ ਜਿਵੇਂ ਮੋਟਰਸਾਈਕਲ, ਬਾਈਕ। ਪਰ ਇਸ ਵੀਰ ਨੇ ਕੀਤਾ ਵੀ ਇਹਨੇ ਬੋਰਡ ਵੇਖੇ ਤੋਂ ਬਿਨਾਂ ਹੀ ਯੂ ਟਰਨ ਲੈ ਲਿਆ ਤੇ ਪਿੱਛੋਂ ਇੱਕ ਗੱਡੀ ਬੜੀ ਸਪੀਡ ਦੇ ਵਿੱਚ ਆ ਰਹੀ ਸੀ, ਤਿੰਨ ਜਾਣੇ ਉਸ ਗੱਡੀ ਦੇ ਵਿੱਚ ਸਵਾਰ ਸੀਗੇ ਤੇ ਉਹ ਗੱਡੀ ਜੋ ਟਰੱਕ ਦੇ ਥੱਲੇ ਵੱਜੀ ਆ ਤੇ ਤਿੰਨਾਂ ਬੰਦਿਆਂ ਦੇ ਨਾਲ ਹੀ ਡੈਥ ਹੋ ਗਈ। ਬਾਅਦ ਵਿੱਚ ਜਿਹੜਾ ਸਾਡਾ ਵੀਰ ਹਰਜਿੰਦਰ ਸਿੰਘ ਆ, ਸਰਦਾਰ ਹੀ ਮੁੰਡਾ ਉਹ, ਤੁਹਾਨੂੰ ਸਾਰੀ ਗੱਲ ਪਤਾ ਲੱਗ ਗਈ ਹੋਏਗੀ, ਸਰਦਾਰ ਹੀ ਉਹ ਸਾਡਾ ਵੀਰ ਮੁੰਡਾ ਵਾ। ਉਹਨੂੰ ਫਿਰ ਉਹਦੀ ਜਿਹੜੀ ਵੀਡੀਓ ਉਹ ਵੀ ਵਾਇਰਲ ਕੀਤੀ ਗਈ। ਕਿਵੇਂ ਉਹਦੀ ਤੁਸੀਂ ਵੀਡੀਓ ਵੇਖ ਰਹੇ ਆਪਾਂ ਤੇ ਉਹਨੂੰ ਨੰਗੇ ਸਿਰ ਖਿਲਾਰਿਆ ਗਿਆ, ਉਦਾਂ ਵਿਚਾਰੇ ਨੇ ਜੂੜਾ ਕੀਤਾ ਵਾ, ਨੰਗੇ ਸਿਰ ਉਹਨੂੰ ਖਿਲਾਰਿਆ। ਕਿਸ ਤਰੀਕੇ ਦੇ ਨਾਲ ਪੁਲਿਸ ਉਹਦੇ ਨਾਲ ਹਰਕਤਾਂ ਕਰ ਰਹੀ ਆ ਵੀ ਮਤਲਬ ਉਹਨੂੰ ਕਿੱਦਾਂ ਇਦਾਂ ਫੜਿਆ ਜਿੱਦਾਂ ਇੱਕ ਅੱਤਵਾਦੀ ਫੜਿਆ ਹੁੰਦਾ ਵਾ। ਮੈਂ ਸਵਾਲ ਇੱਕ ਛੋਟਾ ਜਿਹਾ ਕਰਨਾ ਚਾਹੁੰਦਾ ਵਾਂ। ਵੇਖੋ, ਮੈਂ ਮੰਨਦਾ ਵਾਂ ਸਾਡੇ ਉਸ ਵੀਰ ਦੀ, ਹਰਜਿੰਦਰ ਸਿੰਘ ਦੀ ਗਲਤੀ ਹੈਗੀ ਆ ਵੀ ਜਿੱਥੇ ਯੂ ਟਰਨ ਨਹੀਂ ਸੀਗਾ ਉਹਨੇ ਯੂ ਟਰਨ ਕਿਉਂ ਲਿਆ ਉੱਥੇ, ਮੈਂ ਮੰਨਦਾ ਉੱਥੇ ਉਹਦੀ ਗਲਤੀ ਆ। ਪਰ ਇਹ ਜਿਹੜੀ ਇੰਨੀ ਵੀਡੀਓ ਵਾਇਰਲ ਕਰਕੇ ਇੰਨਾ ਮੁੱਦਾ ਉਛਾਲਿਆ ਜਾ ਰਿਹਾ ਵਾ, ਇਹ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਉਹ ਮੁੰਡਾ ਸਰਦਾਰ ਆ ਇੱਕ, ਤਾਂ ਮੁੱਦੇ ਨੂੰ ਉਛਾਲਿਆ ਗਿਆ? ਮੁੰਡੇ ਦੀ ਗਲਤੀ ਹੈਗੀ ਸੀ ਵੀ ਉਹ ਮੁੰਡਾ ਹਾਲਾਂਕਿ ਟਰੱਕ ਡਰਾਈਵਰ ਬਣਨ ਦੇ ਲਾਇਕ ਨਹੀਂ ਸੀ ਹੈਗਾ। ਤੁਸੀਂ ਆਖੋ ਕਿਵੇਂ ਨਹੀਂ ਹੈਗਾ? ਉਸ ਮੁੰਡੇ ਨੂੰ 12 ਕੁਐਸਚਨ ਕੀਤੇ ਗਏ, 12 ਸਵਾਲਾਂ ਦੇ ਵਿੱਚੋਂ ਉਸ ਵੀਰ ਨੇ 10 ਸਵਾਲ ਜਿਹੜੇ ਆ ਉਹ ਤੋਂ ਜਵਾਬ ਨਹੀਂ ਆਏ, ਕੇਵਲ 2 ਸਵਾਲਾਂ ਦੇ ਜਵਾਬ ਦਿੱਤੇ ਗਏ 12 ਸਵਾਲਾਂ 'ਚ। ਪਹਿਲੀ ਗੱਲ। ਦੂਜੀ ਗੱਲ, ਟ੍ਰੈਫਿਕ ਨਿਯਮਾਂ ਬਾਰੇ ਉਸ ਵੀਰ ਦੇ ਕੋਲੋਂ 4 ਸਵਾਲ ਪੁੱਛੇ, ਉਹਦੇ ਵਿੱਚੋਂ ਵੀ ਉਹਨੂੰ ਇੱਕ ਦੋ ਜਵਾਬ ਹੀ ਆਏ। ਭਾਵ ਕਿ ਉਹ ਮੁੰਡਾ ਕੋਈ ਬਹੁਤਾ ਪੜ੍ਹਿਆ ਲਿਖਿਆ ਨਹੀਂ ਸੀ ਤੇ ਉਹਨੂੰ ਵੀਰ ਨੂੰ ਕੋਈ ਬਹੁਤੀ ਅੰਗਰੇਜ਼ੀ ਵੀ ਨਹੀਂ ਸੀ ਆਉਂਦੀ।
ਚਲੋ ਮੈਂ ਮੰਨਦਾ ਵਾਂ, ਵੇਖੋ ਗਲਤੀ ਹੋ ਸਕਦੀ ਹੈ, ਕਿਸੇ ਦੇ ਕੋਲੋਂ ਵੀ ਹੋ ਸਕਦੀ ਹੈ। ਜਿੱਥੇ ਮਹਾਰਾਜ ਦੀ ਬਾਣੀ ਦਾ ਵਾਕ ਆ, ਹਮ ਆਦਮੀ ਹਾਂ ਇੱਕਦਮੀ ਮੌਲਤ ਮੌਤ ਨਾ ਜਾਣਾ। ਗਲਤੀ ਬੰਦੇ ਦੇ ਕੋਲੋਂ ਹੋ ਸਕਦੀ ਆ, ਇਨਸਾਨ ਵੇਖੋ ਗਲਤੀਆਂ ਦਾ ਪੁਤਲਾ ਵਾ। ਪਰ ਮੈਂ ਸਵਾਲ ਇੱਥੇ ਰੱਖਣਾ ਚਾਹੁੰਦਾ ਵੀ ਜਿਸ ਹਿਸਾਬ ਦੇ ਨਾਲ ਉਹ ਸਾਡੇ ਵੀਰ ਨੂੰ, ਹਰਜਿੰਦਰ ਸਿੰਘ ਨੂੰ ਵਿਚਾਰੇ ਨੂੰ ਜਲੀਲ ਕੀਤਾ ਜਾ ਰਿਹਾ ਵਾ, ਵੀ ਕਿਵੇਂ ਉਹਨੂੰ ਇਦਾਂ ਮੋਢਿਆਂ ਤੋਂ ਫੜ ਕੇ, ਡੌਲਿਆਂ ਤੋਂ ਫੜ ਕੇ, ਦੋ ਜਣਿਆਂ ਨੇ ਪਿੱਛੋਂ ਉਹਦੀਆਂ ਬਾਹਾਂ ਫੜੀਆਂ ਵਾ, ਤੇ ਕਿੱਦਾਂ ਉਹਨੂੰ ਹੈਲੀਕਾਪਟਰ ਦੇ ਵਿੱਚ ਵੇਖਿਆ, ਉਹਦੀ ਇੱਕ ਵੀਡੀਓ ਆਈ ਮੇਰੇ ਕੋਲ, ਸਿੰਘਾਂ ਨੇ ਭੇਜੀ, ਵੀ ਕਿਵੇਂ ਉਹਨੂੰ ਇਸ ਤਰੀਕੇ ਨਾਲ ਟਰੀਟ ਕੀਤਾ ਜਾ ਰਿਹਾ ਜਿਵੇਂ ਇੱਕ ਅੱਤਵਾਦੀ ਫੜਿਆ ਹੁੰਦਾ ਵਾ। ਵੇਖੋ, ਮੈਂ ਮੰਨਦਾ ਵੀ ਉਸ ਮੁੰਡੇ ਦੇ ਕੋਲੋਂ ਗਲਤੀਆਂ ਹੋਈਆਂ, ਇੰਨਾ ਪੜ੍ਹਿਆ ਲਿਖਿਆ ਨਹੀਂ ਸੀ, ਟਰੱਕ ਫੜਨ ਲਾਇਕ ਨਹੀਂ ਸੀ ਉਹ ਹੈਗਾ, ਫੇਰ ਵੀ ਉਹਨੇ ਟਰੱਕ ਚਲਾ ਲਿਆ। ਪਰ ਕੇਵਲ ਟਰੱਕ ਚਲਾ ਲੈਣਾ ਡਰਾਈਵਰੀ ਨਹੀਂ ਗੀ, ਜਿਹੜੀ ਅਗਲੀ ਗੱਲ ਆ ਟ੍ਰੈਫਿਕ ਰੂਲ ਸਮਝਣੇ, ਉਹ ਵੀ ਡਰਾਈਵਰੀ ਆ। ਮੰਨਦਾ ਉਸ ਵੀਰ ਦੀ ਗਲਤੀ ਆ, ਪਰ ਐਡਾ ਅੱਤਵਾਦੀਆਂ ਦੀ ਤਰ੍ਹਾਂ ਜਲੀਲ ਕੀਤਾ ਜਾ ਰਿਹਾ ਵਾ, ਇਹ ਲੱਗਦਾ ਨਹੀਂ ਵੀ ਕੰਮ ਕੇਵਲ ਤੇ ਕੇਵਲ ਸਰਦਾਰ ਮੁੰਡਾ ਹੈਗਾ ਉਹ ਤਾਂ ਕੀਤਾ ਗਿਆ ਇਦਾਂ। ਫਿਰ ਵੇਖੋ, ਗੁਰੂ ਕੇ ਸਿੱਖ ਹੋਵੇ ਸਰਦਾਰ, ਅੱਜ ਦੇ ਜਿਹੜੇ ਸਾਡੇ ਸਿੱਖ ਆ, ਘੱਟੋ ਘੱਟ 25-30 ਸਾਲਾਂ ਤੋਂ ਜ਼ਿਆਦਾ ਟਾਈਮ ਹੋ ਗਿਆ ਵਾ ਸਾਡੇ ਸਰਦਾਰਾਂ ਨੂੰ ਉੱਥੇ ਜਾ ਕੇ ਵਸਦਿਆਂ ਨੂੰ, ਅਮਰੀਕਾ ਕੈਨੇਡਾ ਵਰਗੇ ਦੇਸ਼ਾਂ 'ਚ। ਮੈਂ ਤਾਂ ਇੱਥੋਂ ਤੱਕ ਵੀ ਕਹਿੰਦਾ ਵੀ ਕੋਈ ਧਿਆਨ ਮਾਰੋਗੇ ਨਾ ਕਿਤੇ ਦੂਰ ਤੱਕ, 10 ਬੰਦੇ ਦੇਖਣਗੇ ਤੁਹਾਨੂੰ, ਉਹਨਾਂ 10 ਦੇ ਵਿੱਚੋਂ 4 ਗੋਰੇ ਹੋਣਗੇ, ਘੱਟੋ ਘੱਟ 6 ਸਾਡੇ ਪੰਜਾਬੀ ਹੋਣਗੇ। ਕਹਿਣ ਤੋਂ ਭਾਵ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚ ਇੰਨੇ ਸਾਡੇ ਸਿੱਖ ਹੋ ਚੁੱਕੇ ਆ। ਤੇ ਜਿਹੜੇ ਉੱਥੋਂ ਦੇ ਅੰਗਰੇਜ਼ ਲੋਕ ਆ, ਗੋਰੇ ਲੋਕ ਆ, ਉਹਨਾਂ ਨੂੰ ਇਹ ਵੀ ਪਤਾ ਵਾ ਵੀ ਜਿਹੜੀ ਦਸਤਾਰ ਆ ਇਹ ਸਿੱਖ ਦੀ ਪਛਾਣ ਆ, ਸਿੱਖ ਦੀ ਜਿੰਦ ਜਾਨ ਆ ਇਹ ਦਸਤਾਰ, ਇਹ ਪੱਗ, ਇਹ ਪਰਨਾ, ਇਹ ਦਮਾਲਾ ਦਸਤਾਰ। ਉਹਨਾਂ ਨੂੰ ਪਤਾ ਵਾ ਵੀ ਸਿੱਖ ਦੀ ਜਾਨ ਆ ਇਹ, ਜਿਹਨੂੰ ਆਨ ਬਾਨ ਸ਼ਾਨ ਕਹਿੰਦੇ ਆ, ਉਹਨਾਂ ਨੂੰ ਪਤਾ ਵੀ ਸਿੱਖ ਦੀ ਸ਼ਾਨ ਆ। ਪਰ ਤਾਂ ਵੀ ਉਹਨਾਂ ਲੋਕਾਂ ਨੇ ਪੱਗ ਲਾਹੀ ਮੁੰਡੇ ਦੀ, ਤੇ ਪੱਗ ਲਾਹ ਕੇ ਉਹਨੂੰ ਨੰਗੇ ਸਿਰ ਵਿਚਾਰੇ ਦਾ ਜੂੜਾ ਉਦਾਂ ਹੀ ਕੇਸ ਦਿਖ ਰਹੇ ਆ, ਨੰਗੇ ਸਿਰ ਨੂੰ ਖਿਲਾਰਿਆ ਵਾ। ਇਹਦਾ ਕੰਮ ਕੇਵਲ ਤੇ ਕੇਵਲ ਇਹ ਆ, ਸਭ ਤੋਂ ਵੱਡਾ ਲੌਜਿਕ ਵੀ ਉਹ ਮੁੰਡਾ ਸਰਦਾਰ ਸੀਗਾ। ਨਹੀਂ ਤੇ ਵੇਖੋ ਐਕਸੀਡੈਂਟ ਕਿੰਨੇ ਹੁੰਦੇ ਆ ਕਈਆਂ ਦੇਸ਼ਾਂ ਦੇ ਵਿੱਚ। ਅਮਰੀਕਾ ਦੀ ਗੱਲ ਆ, ਕੀ ਅਮਰੀਕਾ ਦੇ ਵਿੱਚ ਇਕੱਲਾ ਮਤਲਬ ਜਦੋਂ ਦਾ ਅਮਰੀਕਾ ਦੇਸ਼ ਬਣਿਆ ਹੋਊਗਾ, ਬਾਰਡਰ ਬਣਿਆ ਹੋਊਗਾ, ਕੀ ਉਸ ਦੇਸ਼ ਦੇ ਵਿੱਚ ਕੀ ਇੰਨੇ ਟਾਈਮ ਬਾਅਦ ਕੀ ਸਿਰਫ ਇੱਕ ਹੀ ਐਕਸੀਡੈਂਟ ਹੋਇਆ ਹੋਊਗਾ? ਮੈਂ ਸਵਾਲ ਕਰਦਾ, ਜਦੋਂ ਦਾ ਅਮਰੀਕਾ ਦੇਸ਼ ਬਣਿਆ, ਜੋ ਉਹਦੇ ਬਾਰਡਰ ਲਾਈਨ ਬਣੀਆਂ, ਜਾਂ ਜਦੋਂ ਦਾ ਅਮਰੀਕਾ ਦਾ ਕਾਨੂੰਨ ਬਣਿਆ, ਕੀ ਉਦੋਂ ਤੋਂ ਲੈ ਕੇ ਹੁਣ ਤੱਕ ਕੀ ਇਹ ਹਰਜਿੰਦਰ ਸਿੰਘ ਨੇ ਐਕਸੀਡੈਂਟ ਕੀਤਾ ਇੱਕ? ਕੀ ਪਹਿਲਾਂ ਕਦੇ ਐਕਸੀਡੈਂਟ ਨਾ ਹੋਇਆ ਹੋਊਗਾ? ਹੋਏ ਆ, ਪਰ ਇਹਦੀ ਗੱਲ ਨੂੰ ਉਛਾਲਿਆ ਗਿਆ। ਆਈਗੋ ਐਕਸੀਡੈਂਟ ਕਿਤੇ ਉਹਨਾਂ ਦੇ ਗੋਰੇ ਦੇ ਕੋਲੋਂ ਹੋਇਆ ਹੁੰਦਾ, ਮੈਨੂੰ ਨਹੀਂ ਲੱਗਦਾ ਵੀ ਇੰਨਾ ਉਛਾਲਦੇ ਉਹ।
ਫਿਰ ਵੇਖੋ 45 ਸਾਲ ਦੀ ਸਜ਼ਾ ਦੇ ਦਿੱਤੀ। ਮੈਂ ਮੰਨਦਾ ਵਾਂ ਵੀ ਉਸ ਮੁੰਡੇ ਦੇ ਕੋਲੋਂ ਗਲਤੀ ਹੋਈ ਆ, ਪਰ ਮੇਰੀ ਇੱਕ ਬੇਨਤੀ ਇੱਥੇ ਆ ਵੀ ਵੇਖੋ 45 ਸਾਲ ਦੀ ਸਜ਼ਾ, 27 ਸਾਲ ਦਾ ਮੁੰਡਾ ਆ ਪਿਆ। ਘਰੋਂ ਮਾਵਾਂ ਇਹ ਕਹਿ ਕੇ ਤੋਰਦੀਆਂ ਵਾ, ਘਰੋਂ ਪਿਓ ਇਹ ਕਹਿ ਕੇ ਤੋਰਦੇ ਆ ਵੀ ਅੱਜ ਸਾਡਾ ਪੁੱਤ ਬਾਹਰ ਜਾ ਰਿਹਾ, ਵਿਦੇਸ਼ ਜਾ ਰਿਹਾ ਵਾ, ਆਏਗਾ ਬਾਹਰੋਂ, ਇਹਦਾ ਵਿਆਹ ਵੇਖਾਂਗੇ, ਇਹਦੇ ਬੱਚੇ ਖਿਡਾਵਾਂਗੇ ਇੱਥੇ, ਇਹਦਾ ਵਿਆਹ ਵੇਖਾਂਗੇ ਇੱਥੇ। 45 ਸਾਲ ਦੀ ਸਜ਼ਾ ਵੇਖੋ ਦੇ ਦੇਣੀ। ਤੇ ਸਜ਼ਾ ਕੋਈ ਗੁਨਾਹ ਉਹਨੇ ਕੋਈ ਜਾਣ ਬੁੱਝ ਕੇ ਤੇ ਕੀਤਾ ਨਹੀਂ ਆ। ਹੁਣ ਮੰਨ ਲਓ ਕਿਸੇ ਦਾ ਜੀ ਥੋੜ੍ਹੀ ਕਰਦਾ ਵੀ ਮੈਂ ਕਿਸੇ ਦਾ ਜੀ ਮਾਰ ਦੇਵਾਂ, ਵੀ ਜਾਂ ਉਹਨੂੰ ਪਲੈਨਿੰਗ ਕੀਤੀ, ਉਹਨੂੰ ਪਲੈਨਿੰਗ ਥੋੜ੍ਹੀ ਕੀਤੀ ਹੋਊਗੀ ਵੀ ਮਗਰੋਂ ਗੱਡੀ ਆ ਰਹੀ ਆ ਤੇ ਮੈਂ ਟਰੱਕ ਮੋੜਾਂ ਤੇ ਮੇਰੇ ਵਿੱਚ ਮਾਰਨਗੇ ਆ ਕੇ। ਵੇਖੋ ਗਲਤੀਆਂ ਬੰਦੇ ਦੇ ਕੋਲੋਂ ਹੋ ਜਾਂਦੀਆਂ ਵਾ, ਉਹ ਇਨਸਾਨ ਗਲਤੀਆਂ ਦਾ ਪੁਤਲਾ ਵਾ, ਪਰ ਐਡੀ ਵੱਡੀ ਸਜ਼ਾ ਬਹੁਤ ਕਿਤੇ ਨਾ ਕਿਤੇ ਆਤਮ ਨਿੰਦਣਯੋਗ ਆ। ਤੇ ਮੇਰੀ ਖਾਸ ਕਰ ਵੀਡੀਓ ਬਣਾਉਣ ਦਾ ਮੇਰਾ ਕਾਰਨ, ਖਾਸ ਕਰਕੇ ਮੈਂ ਇੱਥੇ ਬੇਨਤੀ ਆਪਣੇ ਪੰਜਾਬ ਦੇ ਜਿਹੜੇ ਸਾਡੇ ਵੀਰ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਵਾਂ, ਸਾਡੇ ਖਾਸ ਕਰ ਜਿਹੜੇ ਵੀਰ ਹੁਣ ਵੇਖੀਦਾ ਗਾਂਹ ਹੋਲਾ ਮਹੱਲਾ ਆ ਜਾਣਾ ਵਾ, ਜਿੱਦਾਂ ਹੁਣ ਅਕਤੂਬਰ ਅਗਸਤ ਦਾ ਮਹੀਨਾ ਚੱਲ ਰਿਹਾ ਵਾ, ਵੱਧ ਤੋਂ ਵੱਧ 5-6 ਮਹੀਨੇ ਹੋ ਰਹੇ ਆ, ਤੇ ਕਿੱਦਾਂ ਸਾਡੇ ਲੋਕ, ਕਿੱਦਾਂ ਸਾਡੇ ਨੌਜਵਾਨ ਵੇਖੀਦਾ ਆਪਾਂ ਵੀ ਹੁੱਲੜਬਾਜ਼ੀ ਕਰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦੇ ਆ। ਵੇਖੋ ਮੈਂ ਅਨੰਦਪੁਰ ਸਾਹਿਬ ਜਾਣ ਦਾ ਨਿੰਦਕ ਨਹੀਂ ਆ, ਮੈਂ ਆਪ ਸਟੇਜਾਂ ਤੇ ਕਹਿੰਦਾ ਵਾਂ ਵੀ ਡੇਰਿਆਂ ਤੇ ਨਾ ਜਾਓ, ਗੁਰਦੁਆਰਾ ਸਾਹਿਬ ਜਾਓ। ਜਿਹੜੇ ਵੀਰ ਸਾਨੂੰ ਸੁਣਦੇ ਆ, ਸਾਡੇ ਨਾਲ ਜੁੜੇ ਆ, ਉਹਨਾਂ ਵੀਰਾਂ ਨੂੰ ਪਤਾ ਵੀ ਮੈਂ ਕਦੀ ਵੀ ਗੱਲ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਜਾਂ ਮੈਂ ਡੇਰੇਦਾਰਾਂ ਦੇ ਉਲਟ ਮੈਂ ਬੋਲਿਆ। ਗੁਰੂ ਗ੍ਰੰਥ ਸਾਹਿਬ ਨੂੰ ਮੈਂ ਹਰ ਵਾਰੀ ਹਾਜ਼ਰ ਨਾਜ਼ਰ ਜਾਣ ਕੇ ਮੈਂ ਗੱਲ ਕਰਦਾ ਜਿਹੜੀ ਕਰਦਾ ਵਾਂ। ਤੁਸੀਂ ਅਨੰਦਪੁਰ ਸਾਹਿਬ ਜਾਂਦੇ ਹੋ, ਬੜੀ ਵਧੀਆ ਗੱਲ ਹੈ, ਜਾਣਾ ਚਾਹੀਦਾ ਵਾ। ਗੁਰਦੁਆਰੇ ਹੋਏ ਸੋਝੀ ਪਾਏ ਸੀ ਮਹਾਰਾਜ ਕਹਿੰਦੇ ਆ, ਪਰ ਗੁਰਦੁਆਰੇ ਜਿਹੜਾ ਹੁੱਲੜਬਾਜੀ ਕਰਦੇ ਤੁਸੀਂ ਜਾਂਦੇ ਜੇ ਵੀਰੋ, ਤੁਹਾਨੂੰ ਵੀ ਸਿੱਖਿਆ ਲੈਣੀ ਚਾਹੀਦੀ ਆ, ਇਹ ਹੁੱਲੜਬਾਜੀ ਕਰਨੀ ਬੰਦ ਕਰੋ। ਆ ਜਿਹੜੇ ਸਾਡੇ ਪੰਜਾਬ ਦੇ ਵਿੱਚ ਵੇਖੀਦਾ ਵਾ ਵੀ ਕਿੱਦਾਂ ਸਾਡੇ ਵੀਰ ਬੁਲਟਾਂ ਤੇ ਪਟਾਕੇ ਮਾਰਦੇ ਆ, ਉਹਨਾਂ ਵੀਰਾਂ ਨੂੰ ਵੀ ਇੱਥੇ ਸਿੱਖਿਆ ਲੈਣੀ ਚਾਹੀਦੀ ਆ ਵੀ ਜਿਹੜੇ ਟ੍ਰੈਫਿਕ ਰੂਲ ਬਣੇ ਆ ਉਹ ਉਹਨਾਂ ਨੇ ਐਵੇਂ ਨਹੀਂ ਤੁਰੇ ਫਿਰਦਿਆਂ ਨੇ ਉਹਨਾਂ ਨੂੰ ਸੁਪਨਾ ਆਇਆ ਤੇ ਉਹਨਾਂ ਨੇ ਬਣਾਤੇ, ਨਹੀਂ। ਜੇਕਰ ਉਹਨਾਂ ਲੋਕਾਂ ਨੇ ਟ੍ਰੈਫਿਕ ਨਿਯਮ, ਟ੍ਰੈਫਿਕ ਰੂਲ ਬਣਾਏ ਆ, ਉਹਨਾਂ ਨੇ ਬੜਾ ਕੁਝ ਸੋਚ ਸਮਝ ਕੇ ਬਣਾਏ ਆ। ਜੇਕਰ ਸੜਕਾਂ ਤੇ ਆਪਾਂ ਜਾਂਦੇ ਆ, ਸੜਕਾਂ ਤੇ ਲਿਖਿਆ ਹੁੰਦਾ ਵਾ ਵੀ ਇੱਥੋਂ ਯੂ ਟਰਨ ਲੈਣਾ ਮਨਾ ਵਾ। ਹਸਪਤਾਲ ਦੇ ਕੋਲੋਂ ਦੀ ਆਪਾਂ ਲੰਘਦੇ ਆ, ਹਸਪਤਾਲ ਦੇ ਲਾਗੇ ਲਿਖਿਆ ਹੁੰਦਾ ਵਾ ਇੱਥੇ ਹਾਰਨ ਵਜਾਉਣਾ ਮਨਾ ਵਾ, ਉੱਤੇ ਸਾਈਨ ਬਣਿਆ ਹੁੰਦਾ ਹਾਰਨ ਦਾ।
ਸਕੂਲ ਦੇ ਲਾਗੋਂ ਹੀ ਲੰਘਦੇ ਆ, ਸਕੂਲ ਦਾ ਬੋਰਡ ਲਾ ਕੇ ਅਗਾੜੀ ਸਪੀਡ ਬ੍ਰੇਕਰ ਲਾਏ ਹੁੰਦੇ, ਪਤਾ ਲੱਗਦਾ ਵੀ ਬਈ ਇਹ ਸਕੂਲ ਹੈ ਇੱਥੇ। ਹੁੱਲੜਬਾਜੀ, ਮੈਂ ਬੇਨਤੀ, ਉਸ ਵੀਰ ਦੇ ਕੋਲੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ। ਵੇਖੋ, ਜੋ ਉਸ ਵੀਰ ਨਾਲ ਹੋਇਆ, ਬੜਾ ਦੁੱਖਦਾਇਕ ਗੱਲ ਆ, ਬੜਾ ਮਾੜਾ ਹੋਇਆ, ਬੜਾ ਦੁੱਖ ਲੱਗਾ ਸਾਨੂੰ ਵੀ। ਪਰ ਮੇਰੀ ਖਾਸ ਕਰਕੇ ਆਪਣੇ ਵੀਰਾਂ ਨੂੰ ਬੇਨਤੀ ਆ ਵੀ ਮੇਰੇ ਵੀਰੋ, ਜੇ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਤੁਹਾਨੂੰ ਤੁਹਾਡੇ ਘਰਦਿਆਂ ਨੇ ਬੁਲਟ ਲੈ ਕੇ ਦਿੱਤੇ ਆ, ਮੋਟਰਸਾਈਕਲ, ਬਾਈਕ, ਸਪੋਰਟਸ ਬਾਈਕ ਲੈ ਕੇ ਦਿੱਤੀਆਂ ਵਾ, ਕੋਈ ਪਲਸਰ ਲੈ ਕੇ ਦਿੱਤੇ, ਕੋਈ KTM ਲੈ ਕੇ ਦਿੱਤੀਆਂ, ਡਿਊਕ ਲੈ ਕੇ ਦਿੱਤੀਆਂ ਵਾ, R15 ਲੈ ਕੇ, ਬੁਲਟ ਲੈ ਕੇ ਦਿੱਤੇ, ਭਲਿਓ ਮੇਰੇ ਵੀਰੋ, ਤੁਸੀਂ ਸਿਆਣੇ ਜ਼ਰੂਰ ਬਣੋ। ਜੇ ਕੋਈ ਮਾਂ ਪਿਓ, ਕੋਈ ਸਿਆਣਾ ਬੰਦਾ ਮੇਰੀ ਵੀਡੀਓ ਵੇਂਹਦਾ ਹੋਵੇ, ਆਪਣੇ ਬੱਚਿਆਂ ਨੂੰ ਸਮਝਾਓ, ਪੁੱਤ ਕਿਤੇ ਗੱਡੀ ਚਲਾ ਰਹੇ ਹੋ, ਕਿਤੇ ਮੋਟਰਸਾਈਕਲ ਚਲਾ ਰਹੇ ਹੋ, 5 ਮਿੰਟ ਲੇਟ ਪਹੁੰਚ ਜਾਓਗੇ, 5 ਮਿੰਟ ਲੇਟ ਪਹੁੰਚ ਜਾਓਗੇ ਤੇ 5 ਮਿੰਟ ਪਹੁੰਚ ਕੇ ਉੱਥੇ ਪਹਿਲਾਂ ਕਰਨਾ ਵੀ ਕੀ ਆ ਤੁਸੀਂ? ਇੰਸਟਾਗ੍ਰਾਮ ਹੀ ਚਲਾਉਣੀ ਆ, ਰੀਲਾਂ ਸਵਾਈਪ ਕਰਨੀਆਂ ਵਾ। ਮੈਨੂੰ ਯਾਦ ਆ, ਅਸੀਂ ਇੱਕ ਵਾਰੀ ਬਠਿੰਡੇ ਤੋਂ ਤੁਰੇ ਹਾਂ ਤੇ ਅਸੀਂ ਆਪਣੇ ਤੁੜ ਪਿੰਡ ਆਉਣਾ ਹੈਗਾ। ਪੰਜ ਗੱਡੀਆਂ ਸਾਡੇ ਨਾਲ ਸੀਗੀਆਂ। ਦੋ ਗੱਡੀਆਂ ਸਾਡੇ ਵਿੱਚ ਜਿਹੜੇ ਅੱਗੇ ਦੋ ਮੁੰਡੇ ਸੀਗੇ, ਬੜੇ ਉਹਨਾਂ ਨੇ 150 ਤੇ 170, 180 ਤੇ ਗੱਡੀਆਂ ਇੰਨੀ ਮਤਲਬ ਸਪੀਡ ਦੇ ਵਿੱਚ ਉਹਨਾਂ ਨੇ ਭਜਾਈਆਂ ਗੱਡੀਆਂ, 170 ਤੇ 180 ਤੇ, 150 150 ਥਾਂ ਲਾਈ ਨਹੀਂ ਉਹਨਾਂ ਨੇ ਕੋਈ ਵੀ ਗੱਡੀ। ਤੇ ਮਗਰ ਸਾਡੀਆਂ ਦੋ ਗੱਡੀਆਂ ਸੀ ਜਿਹੜੀਆਂ, ਇੱਕ ਸਾਡੇ ਵਾਲੀ ਗੱਡੀ ਉਹ ਮੈਂ ਆਪ ਚਲਾ ਰਿਹਾ ਹਾਂ ਤੇ ਇੱਕ ਗੱਡੀ ਦੇ ਵਿੱਚ ਮੇਰੇ ਚਾਚਾ ਜੀ ਗੱਡੀ ਚਲਾ ਰਹੇ ਸੀ। ਸਾਡੀਆਂ ਦੋ ਗੱਡੀਆਂ 80, 85, 90 ਤੇ ਆਈਆਂ। ਇੰਨੀ ਕੋਈ ਬਹੁਤੀ ਸਪੀਡ ਨਹੀਂ ਹੁੰਦੀ ਏ, ਨਾਰਮਲ ਸਪੀਡ ਆ। ਤੇ ਜਿਹੜੇ 150 150 ਦੇ ਸਪੀਡ ਤੇ ਗੱਡੀ ਚਲਾ ਰਹੇ ਸੀ, ਉਹ ਸਾਡੇ ਤੋਂ ਪਤਾ ਕਿੰਨਾ ਟਾਈਮ ਪਹਿਲਾਂ ਪਹੁੰਚੇ? ਘੱਟੋ ਘੱਟ 7 ਮਿੰਟ ਪਹਿਲਾਂ। ਮੰਨੋਗੇ ਗੱਲ ਨੂੰ? ਬਠਿੰਡਿਓਂ ਤੁਰੇ, 150 150, 180, 175 ਦੀ ਸਪੀਡ ਤੇ ਲਿਆਂਦੀ ਗੱਡੀ, ਤੇ ਗੱਡੀ ਲਿਆ ਕੇ ਸਾਡੇ ਤੋਂ 7-8 ਮਿੰਟ ਪਹਿਲਾਂ ਪਹੁੰਚ ਕੇ ਅਜੇ ਗੱਡੀ ਦੇ ਵਿੱਚੋਂ ਬਾਹਰ ਹੀ ਨਿਕਲ ਰਹੇ ਸੀ ਤੇ ਮਗਰ ਅਸੀਂ ਆਪਣੀਆਂ ਗੱਡੀਆਂ ਦੋਵੇਂ ਲਾਤੀਆਂ। ਤੇ ਉਹ ਜਿਹਨਾਂ 150 150 ਚਲਾ ਕੇ ਲੈਂਦੀਆਂ, ਉਹ ਸਾਡੇ ਤੋਂ ਉਹ ਤਿੰਨ ਗੱਡੀਆਂ ਜਿਹੜੀਆਂ 150 ਹੀ ਲੈਂਦੀਆਂ, ਉਹ ਉਹਨਾਂ 7 ਮਿੰਟ ਪਹਿਲਾਂ ਲਾਈਆਂ ਸਾਡੇ ਤੋਂ, ਤੇ 7 ਮਿੰਟਾਂ ਬਾਅਦ ਅਸੀਂ ਲਾਤੀ। ਕੀ ਫਰਕ ਪੈ ਗਿਆ? 7 ਮਿੰਟਾਂ ਦਾ ਫਰਕ ਪੈ ਗਿਆ। ਤੇ 7 ਮਿੰਟਾਂ 'ਚ ਕੀ ਅਸੀਂ ਅੰਦਰ ਵੜ ਕੇ ਘਰੇ ਆਪਣੇ ਕਰ ਲਿਆ ਹੋਊਗਾ ਫਿਰ? ਮੇਰੀ ਬੇਨਤੀ ਵੇਖੋ ਇਹ ਆ ਵੀ ਗੱਡੀਆਂ ਭਜਾਓ ਨਾ। ਜੇ ਉਸ ਵੀਰ ਦੇ ਕੋਲੋਂ ਗਲਤੀ ਹੋਈ ਆ ਮੇਰੇ ਵੀਰੋ, ਉਹਨਾਂ ਦੇ ਕੋਲੋਂ ਆਪਾਂ ਸਿੱਖਿਆ ਲਈਏ ਵੀ ਗੱਲ ਇਹ ਜਿਹੜੀ ਘਟਨਾ ਵਾ, ਨਜ਼ਰ ਹਟੀ ਦੁਰਘਟਨਾ ਘਟੀ, ਕਿਸੇ ਸਮੇਂ ਵੀ ਕੁਝ ਹੋ ਸਕਦਾ ਵਾ। ਮੈਂ ਇੱਕ ਪ੍ਰਚਾਰਕ ਹਾਂ ਗੁਰੂ ਘਰ ਦਾ, ਮੈਂ ਨਹੀਂ ਚਾਹੁੰਦਾ ਵੀ ਸਾਡੇ ਕਿਸੇ ਨੌਜਵਾਨ ਵੀਰ ਦੇ ਨਾਲ ਕੋਈ ਇਦਾਂ ਦੀ ਘਟਨਾ ਹੋਵੇ। ਜਿਹੜਾ ਸਰੀਰ ਦਾ ਅੰਗ ਆ ਨਾ, ਕੋਈ ਹੱਡੀ ਆ, ਕੋਈ ਬਾਂਹ ਵਾ, ਕੋਈ ਪੈਰ ਆ, ਕੋਈ ਲੱਤ ਆ, ਕਿਤੇ ਸੱਟ ਲੱਗ ਜਾਂਦੀ ਆ ਮੰਨ ਲਓ ਸਾਡੇ, ਇੱਕ ਵਾਰੀ ਕਿਤੇ ਕੋਈ ਨੁਕਸਾਨ ਸਰੀਰ ਦਾ ਹੋਇਆ ਹੋਵੇ ਨਾ, ਜਿੱਦਾਂ ਦਾ ਸਰੀਰ ਮਾਂ ਦੇ ਪੇਟ ਦੇ ਵਿੱਚੋਂ ਬੱਚਾ ਜਨਮ ਲੈਂਦਾ ਵਾ ਤੇ ਜਿੱਦਾਂ ਦਾ ਨਵਾਂ ਨਰੋਆ ਸਰੀਰ ਹੁੰਦਾ ਵਾ, ਉਹੋ ਜਿਹਾ ਸਰੀਰ ਕੇਵਲ ਇੱਕ ਵਾਰੀ ਮਿਲਦਾ ਵਾ। ਜੇ ਹੱਡੀ ਟੁੱਟ ਕੇ ਦੁਬਾਰਾ ਸੈੱਟ ਹੋਵੇ, ਉਹ ਸੈੱਟ ਹੋ ਤੇ ਜਾਂਦੀ ਆ, ਪਰ ਜਿਹੋ ਜਿਹਾ ਉਹ ਪਹਿਲਾਂ ਵਰਗਾ ਨਵਾਂ ਨਰੋਆ ਸਰੀਰ ਨਹੀਂ ਰਹਿੰਦਾ। ਉਹ ਗਾਂਹ ਗਾਂਹ ਬੰਦਾ ਬੁਢੇਪੇ ਵੱਲ ਜਾਂਦਾ ਵਾ ਤੇ ਉਹ ਜਿੱਥੇ ਨੁਕਸਾਨ ਹੋਇਆ ਹੁੰਦਾ, ਸੱਟ ਲੱਗੀ ਹੁੰਦੀ ਕਸੁੱਤੀ, ਉਹ ਸਾਰੀ ਜ਼ਿੰਦਗੀ ਮੁੜ ਕੇ ਦਿੱਕਤ ਦਿੰਦਾ ਵਾ। ਤੇ 5 ਮਿੰਟ 10 ਮਿੰਟ ਲੇਟ ਪਹੁੰਚ ਜਾਏ, ਕਿਹੜੀ ਵੇਲਣੇ 'ਚ ਬਾਂਹ ਆ ਗਈ ਸਾਡੀ? ਪਹੁੰਚਾਂਗੇ ਤੇ ਸਹੀ ਨਾ, ਆਸ ਤੇ ਹੋਊਗੀ ਨਾ ਵੀ ਜੇ ਆਪਾਂ ਤੁਰੇ ਆ 5 ਮਿੰਟ ਲੇਟ ਪਹੁੰਚ ਜਾਂਗੇ, ਪਰ ਪਹੁੰਚਾਂਗੇ ਤੇ ਸਹੀ। ਮੰਨ ਲਓ ਬੰਦਾ ਭਜਾਉਣ ਡਿਆ, ਹੁੱਲੜਬਾਜੀ ਕਰਨ ਡਿਆ, ਕਿਸੇ ਦੇ ਵਿੱਚ ਤੁਸੀਂ ਗੱਡੀ ਕੋਈ ਟੱਚ ਹੀ ਹੋ ਜਾਵੇ, ਚਲੋ ਨੁਕਸਾਨ ਨਾ ਮੰਨ ਲਓ ਕਿਸੇ ਦਾ ਹੋਵੇ, ਟੱਚ ਹੋ ਜਾਵੇ ਗਾੜੀਓਂ ਤੁਹਾਡੇ, ਤੁਸੀਂ ਭਲੇ ਮਾਨਸ ਹੋ, ਲੜਾਈ ਝਗੜੇ ਵਾਲੇ ਨਾ ਹੋ, ਜਾਂ ਤੁਹਾਡੇ ਕੋਲੋਂ ਟਾਈਮ ਥੋੜਾ ਹੋਵੇ ਤੇ ਗਾੜੀ ਜਿਹਦੇ ਵਿੱਚ ਗੱਡੀ ਜਿਹਦੀ ਤੁਸੀਂ ਛਿੱਲ ਦੇਣੀ ਮਾਰ ਕੇ, ਉਹ ਗਾੜੀ ਵਾਲਾ ਬੰਦਾ ਬਦਤਮੀਜ਼ ਹੋਵੇ, ਤੁਹਾਡੇ ਨਾਲ ਘੰਟਾ ਅੱਧਾ ਘੰਟਾ ਬਹਿਸ ਕਰੇ, ਤੇ ਉਤੋਂ ਚੰਗਾ ਤੁਸੀਂ ਹੌਲੀ ਚਲਾ ਕੇ ਆਰਾਮ ਨਾਲ ਪਹੁੰਚ ਜਾਂਦੇ। ਘੰਟਾ ਤੁਹਾਡਾ ਉਹਨੇ ਵੀ ਖਰਾਬ ਕਰਤਾ। ਮੇਰੀ ਵੀਰੋ ਬੇਨਤੀ ਆ, ਵੇਖੋ ਉਸ ਵੀਰ ਨਾਲ ਜੋ ਹੋਇਆ ਬਹੁਤ ਮਾੜਾ ਹੋਇਆ, ਸਾਨੂੰ ਦਿਲ ਤੇ ਦੁੱਖ ਲੱਗਾ ਉਸ ਗੱਲ ਦਾ ਵੀ ਸਾਡੇ ਵੀਰ ਉੱਥੇ ਕਿਰਤ ਕਰਨ ਜਾਂਦੇ ਆ, ਮਿਹਨਤ ਕਰਨ ਜਾਂਦੇ ਆ, ਸਾਨੂੰ ਦੁੱਖ ਲੱਗਾ। ਪਰ ਵੀਰੋ ਉਸ ਵੀਰ ਦੇ ਕੋਲੋਂ ਜੇ ਤੁਸੀਂ ਪੰਜਾਬ 'ਚ ਵੀ ਬੈਠੇ ਜੇ ਨਾ, ਤੇ ਸਿੱਖਿਆ ਜ਼ਰੂਰ ਲਓ ਇੱਕ ਮੇਰੇ ਭਰਾਓ, ਵੀ ਜਿਹੜੀ ਹੁੱਲੜਬਾਜੀ ਅਸੀਂ ਕਰਦੇ ਆ, ਪ੍ਰੈਸ਼ਰ ਹਾਰਨ ਲਵਾ ਕੇ, ਬੜੇ ਬੜੇ ਹਾਰਨ ਲਵਾ ਕੇ, ਬੜੇ ਬੜੇ ਬੁਲਟਾਂ ਮੋਟਰਸਾਈਕਲਾਂ ਨੂੰ ਸਲੈਂਸਰ ਲਾ ਕੇ ਜਿਹੜੀ ਹੁੱਲੜਬਾਜੀ ਅਸੀਂ ਕਰਦੇ ਆ, ਉਹ ਤੋਂ ਵੀ ਕਿਤੇ ਨਾ ਕਿਤੇ ਅਸੀਂ ਗੁਰੇਜ਼ ਕਰੀਏ। ਜੇ ਉਸ ਵੀਰ ਨਾਲ ਮਾੜਾ ਹੋਇਆ, ਸਾਨੂੰ ਦੁੱਖ ਆ। ਉਹਨੂੰ ਵੀਰ ਨੂੰ 2 ਮਿੰਟ ਪਹਿਲਾਂ ਪਤਾ ਨਹੀਂ ਸੀ ਮੇਰੇ ਨਾਲ ਕੀ ਹੋ ਜਾਣਾ ਵਾ, ਮੇਰੇ 45 ਸਾਲ ਕਿੱਦਾਂ ਮੈਂ ਬਚ ਜਾਣਾ ਵਾ। ਪਰ ਉਸ ਵੀਰ ਦੇ ਕੋਲੋਂ ਆਪਾਂ ਸਿੱਖਿਆ ਲਈਏ ਵੀ ਜੇ ਉਸ ਵੀਰ ਨੂੰ ਨਹੀਂ ਪਤਾ ਤੇ ਪਤਾ ਸਾਨੂੰ ਵੀ ਨਹੀਂ ਆ ਵੀ ਅਗਲੇ ਪਲ 'ਚ ਸਾਡੇ ਨਾਲ ਕੀ ਹੋਣਾ ਵਾ। ਹੌਲੀ ਚਲਾਓ। ਜਿਹੜੇ ਟ੍ਰੈਫਿਕ ਰੂਲ ਜਿਨ੍ਹਾਂ ਨੇ ਬਣਾਏ ਆ, ਉਹਨਾਂ ਨੇ ਕੁਝ ਸੋਚ ਕੇ ਬਣਾਏ, ਐਵੇਂ ਨਹੀਂ ਬਣਾਤੇ ਉਹਨਾਂ ਨੇ। ਮੇਰੀ ਗੱਲ ਕਿਸੇ ਨੂੰ ਗੁੱਸਾ ਲੱਗਾ ਹੋਵੇ, ਮੈਂ ਗੁੱਸਾ ਲਗਾਉਣ ਵਾਸਤੇ ਤੁਹਾਨੂੰ ਵੀਡੀਓ ਨਹੀਂ ਬਣਾਈ, ਮੈਂ ਆਪਣੇ ਵਿਚਾਰ ਰੱਖ ਕੇ ਤੁਹਾਨੂੰ ਸਮਝਾਉਣ ਵਾਸਤੇ ਵੀਡੀਓ ਬਣਾਈ ਆ। ਗੁੱਸਾ ਲੱਗਾ ਵੇਖੇ ਮਹਾਰਾਜ ਜਾ ਚੱਕਿਆ, ਫਤਿਹ ਦੀ ਸਾਂਝ ਪਾਈਏ, ਕੁਝ ਗਲਤ ਬੋਲ ਗਏ ਹੋਈਏ, ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।